ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਬੈਂਕ ਆਫ ਕੈਨੇਡਾ ਨੇ ਵਿਆਜ ਦਰਾਂ ਦੇ ਵਿੱਚ ਤਿੰਨ ਫ਼ੀਸਦੀ ਦੀ ਕੀਤੀ ਕਟੌਤੀ। ਇੱਕ ਫਰਵਰੀ ਨੂੰ ਕੈਨੇਡੀਅਨ ਨਿਰਯਾਤ ਪੱਚੀ ਫ਼ੀਸਦੀ Tariff ਲਗਾਉਣ ਦੀ ਤਿਆਰੀ। ਬੀਸੀ ਪ੍ਰੀਮੀਅਰ ਡੇਵਿਡ ਈਬੀ ਨੇ Tariff ਮੁੱਦੇ ਦੇ ਉੱਤੇ ਕੀਤੀ ਟਿੱਪਣੀ, ਕਿਹਾ Tariff ਦੋ ਹਜ਼ਾਰ ਅੱਠ ਵਾਲੇ ਮੰਦੀ ਦੇ ਦੌਰ 'ਚ ਫਿਰ ਤੋਂ ਸੁੱਟੇਗਾ ਕੈਨੇਡਾ ਨੂੰ। ਵਿਦੇਸ਼ ਮਾਮਲਿਆਂ ਦੇ ਮੰਤਰੀ ਮੈਲਨੀ ਜੋਲੀ ਨੇ ਵਾਸ਼ਿੰਗਟਨ ਡੀਸੀ ਦੇ ਵਿੱਚ ਅਮਰੀਕੀ ਵਿਦੇਸ਼ ਮੰਤਰੀ ਦੇ ਨਾਲ ਕੀਤੀ ਮੁਲਾਕਾਤ। Tariff ਲੈਂਡਿੰਗ ਦਾ ਮੁੱਦਾ ਬਣਿਆ ਕੈਨੇਡਾ ਲਈ ਚੁਣੌਤੀ। ਖਬਰਾਂ ਵਿਸਥਾਰ ਦੇ ਨਾਲ। ਬੈਂਕ ਆਫ ਕੈਨੇਡਾ ਨੇ ਬੁੱਧਵਾਰ ਨੂੰ ਪੱਚੀ ਦੇ ਆਧਾਰ ਦੇ ਉੱਤੇ ਅੰਕਾਂ ਦੀ ਕਟੌਤੀ ਕਰਦਿਆਂ ਵਿਆਜ ਦਰ ਨੂੰ ਤਿੰਨ ਫ਼ੀਸਦ ਕਰ ਦਿੱਤਾ ਹੈ। ਇਹ ਕਟੌਤੀ ਅਜਿਹੇ ਸਮੇਂ ਦੇ ਵਿੱਚ ਹੋਈ ਹੈ ਜਦੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਇੱਕ ਫਰਵਰੀ ਨੂੰ ਕੈਨੇਡੀਅਨ ਨਿਰਯਾਤ ਦੇ ਉੱਤੇ ਪੱਚੀ ਫ਼ੀਸਦ Tariff ਲਗਾਉਣ ਦੀ ਤਿਆਰੀ ਦੇ ਵਿੱਚ ਹੈ। ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮੈਕਲਮ ਨੇ ਕਿਹਾ ਹੈ ਕਿ ਕੈਨੇਡਾ ਵਸਤਾਂ ਦੇ ਉੱਤੇ ਅਮਰੀਕੀ Tariff ਲੱਗਣ ਦੇ ਪ੍ਰਭਾਵ ਨੂੰ ਨਕਾਰਨ ਦੇ ਲਈ ਕੁਝ ਖਾਸ ਨਹੀਂ ਕਰ ਸਕਦੇ। ਮੈਕਲਮ ਨੇ ਇਹ ਗੱਲ ਜਿਹੜੀ ਹੈ ਉਹ ਪੱਤਰਕਾਰਾਂ ਦੇ ਨਾਲ ਕਰਦਿਆਂ ਕਿਹਾ ਹੈ ਕਿ ਮੁਦਰਾ ਨੀਤੀ ਇੱਕ ਵਪਾਰਕ ਟਕਰਾਅ ਦੇ ਆਰਥਿਕ ਸਿੱਟਿਆਂ ਦੀ ਭਰਪਾਈ ਨਹੀਂ ਕਰ ਸਕਦੀ। ਅਸਲੀਅਤ ਇਹ ਹੈ ਕਿ ਆਰਥਿਕਤਾ ਘੱਟ ਕੁਸ਼ਲਤਾ ਦੇ ਨਾਲ ਕੰਮ ਕਰੇਗੀ, ਕੈਨੇਡਾ ਘੱਟ ਪੈਦਾਵਾਰ ਕਰੇਗਾ, ਮੁਲਕ ਕਮਾਈ ਘੱਟ ਹੋਵੇਗੀ ਤੇ ਮੁਦਰਾ ਨੀਤੀ ਇਸ ਨੂੰ ਬਦਲ ਨਹੀਂ ਸਕਦੀ। ਮੈਕਲਮ ਨੇ ਕਿਹਾ ਕਿ ਆਰਥਿਕ ਨੀਤੀਆਂ ਵਪਾਰਕ ਯੁੱਧ ਦੇ ਵਿੱਚ ਇੱਕ ਮੁਕੰਮਲ ਰਾਹਤ ਨਹੀਂ ਹੋ ਸਕਦੀਆਂ, ਪਰ ਉਹਨਾਂ ਕਿਹਾ ਕਿ ਮਹਿੰਗਾਈ ਦਰ ਦੇ ਦੋ ਫ਼ੀਸਦ ਦੇ ਦਾਇਰੇ ਦੇ ਵਿੱਚ ਆਉਣ ਕਰਕੇ ਕੈਨੇਡਾ ਦੇ ਵਿੱਚ ਆਰਥਿਕ ਸਥਿਰਤਾ ਬਿਹਤਰ ਹੋਣ ਦੀ ਉਮੀਦ ਹੈ। ਉਹਨਾਂ ਕਿਹਾ ਕਿ ਜਿਸ ਪੱਧਰ ਦੇ ਟੈਰਿਫਾਂ ਦੀ ਧਮਕੀ ਹੈ, ਉਸ ਤਰ੍ਹਾਂ ਦੇ Tariff ਕੈਨੇਡਾ ਨੇ ਕਦੇ ਅਨੁਭਵ ਨਹੀਂ ਕੀਤੇ। ਇਸ ਕਰਕੇ ਪਹਿਲਾਂ ਤੋਂ ਇਸ ਦੇ ਆਰਥਿਕ ਪ੍ਰਭਾਵਾਂ ਦੀ ਸਟੀਕ ਜਿਹੜੀ ਹੈ ਉਹ ਪੇਸ਼ਨਗੋਈ ਵੀ ਨਹੀਂ ਕੀਤੀ ਜਾ ਸਕਦੀ। ਪਰ ਉਹਨਾਂ ਕਿਹਾ ਕਿ ਵਿਆਪਕ ਵਪਾਰ ਯੁੱਧ ਆਰਥਿਕ ਗਤੀਵਿਧੀ ਨੂੰ ਬੁਰੀ ਤਰ੍ਹਾਂ ਢਾਹ ਲਾਵੇਗਾ। ਵਿਆਜ ਦਰਾਂ ਵਿੱਚ ਕਟੌਤੀਆਂ ਪਿਛਲੀ ਦੋ ਕਟੌਤੀਆਂ ਦੇ ਮੁਕਾਬਲੇ ਛੋਟੀ ਹੈ। ਅਕਤੂਬਰ ਤੇ ਦਸੰਬਰ ਦੌਰਾਨ ਕੇਂਦਰੀ ਬੈਂਕ ਨੇ ਵਿਆਜ ਦਰਾਂ ਵਿੱਚ ਪੰਜਾਹ ਆਧਾਰ ਅੰਕਾਂ ਦੀ ਕਟੌਤੀ ਕੀਤੀ ਸੀ। ਇਸ ਸੰਬੰਧੀ ਖਾਲਸਾ ਕ੍ਰੈਡਿਟ ਯੂਨੀਅਨ ਤੋਂ ਰੀਜਨਲ ਮੈਨੇਜਰ ਕੁਲਦੀਪ ਸਿੰਘ ਸਿੱਧੂ ਹੋਰਾਂ ਦੇ ਨਾਲ ਵੀ ਗੱਲਬਾਤ ਕੀਤੀ। ਉਹਨਾਂ ਸਮਝਾਇਆ ਕਿ ਇਹ ਵਿਆਜ ਦਰ ਦੇ ਵਿੱਚ ਕਟੌਤੀ ਜਿਹੜੀ ਹੈ ਇਹ ਜ਼ਰੂਰੀ ਕਿਉਂ ਸੀ ਤੇ ਇਸ ਦੇ ਨਾਲ ਕੀ ਹੁਣ ਬੈਨੀਫਿਟ ਹੋ ਸਕਦਾ ਹੈ, ਤੇ ਨਾਲ ਦੀ ਨਾਲ Tariff ਦਾ ਮੁੱਦਾ ਜੋ ਇਸ ਵੇਲੇ ਵੱਡੀ ਚੁਣੌਤੀ ਬਣਿਆ ਹੋਇਆ ਹੈ, ਕੀ ਉਹ ਇਸ ਵੇਲੇ ਕੈਨੇਡੀਅਨ ਲਈ ਰਾਹਤ ਵਾਲੀ ਖਬਰ ਹੋ ਸਕਦੀ ਹੈ?
ਓਕੇ, ਅੱਜ ਦੀ ਜਿਹੜੀ ਮੀਟਿੰਗ ਹੈ, ਬੈਂਕ ਆਫ ਕੈਨੇਡਾ ਦੇ ਗਵਰਨਰ ਨੇ ਅੱਜ ਮਾਰਨਿੰਗ ਜਿਹੜਾ ਬੈਂਕ ਰੇਟ ਆ ਉਹ ਪੁਆਇੰਟ ਟੂ ਫਾਈਵ ਕੁਆਟਰ ਪਰਸੈਂਟ ਡਿਕਰੀਜ਼ ਕੀਤਾ, ਸੋ ਤਿੰਨ ਪਰਸੈਂਟ ਤੇ ਬੈਂਕ ਰੇਟ ਆ ਗਿਆ। ਸੋ ਇਹਦੇ ਨਾਲ ਜਿਹੜਾ ਇੰਪੈਕਟ ਪੈਣਾ ਉਹ ਇੱਕ ਤਾਂ ਇਹ ਹੈ ਕਿ ਇਮੀਡੀਏਟਲੀ ਉਹ ਹੈਗਾ ਕਿ ਜਿਹੜੀਆਂ ਬੈਂਕਾਂ ਦੇ ਪ੍ਰਾਈਮ ਰੇਟ ਨੇ ਉਹ ਘਟ ਜਾਣਗੇ। ਜਿਹੜਾ ਪੰਜ ਪੁਆਇੰਟ ਚਾਰ ਪੰਜ ਸੀ ਆਪਣਾ ਪ੍ਰਾਈਮ ਰੇਟ, ਉਹ ਹੁਣ ਘਟ ਕੇ ਪੰਜ ਪੁਆਇੰਟ ਦੋ ਜ਼ੀਰੋ ਹੋ ਜਾਏਗਾ।
ਸੋ ਇੱਕ ਤਾਂ ਇਹ ਆ, ਜਦੋਂ ਪ੍ਰਾਈਮ ਘਟਦਾ ਤਾਂ ਉਹਦੇ ਨਾਲ ਹੁੰਦਾ ਕੀ ਆ ਬੇਸਿਕਲੀ, ਹੈ ਨਾ, ਜਿਵੇਂ ਆਪਾਂ ਪਹਿਲਾਂ ਵੀ ਕਈ ਵਾਰੀ ਗੱਲ ਕੀਤੀ ਆ, ਸੋ ਮਨੀ ਸਪਲਾਈ ਕੰਟਰੋਲ ਹੋਈ ਆ, ਥੋੜ੍ਹੀ ਜਿਹੀ ਤੁਹਾਡੀ ਪਾਕਟ ਦੇ ਵਿੱਚ ਹੋਰ ਮਨੀ ਪੈਣ ਲੱਗ ਜਾਏਗੀ। ਜਿਸ ਤਰ੍ਹਾਂ ਜਿਹੜੀਆਂ ਵੇਰੀਏਬਲ ਮੋਰਗੇਜਸ ਨੇ, ਉਹਨਾਂ 'ਤੇ ਫਰਕ ਪੈ ਜਾਣਾ। ਉਹਨਾਂ ਦੇ ਵਿੱਚ ਜਿਹੜਾ ਜਿਹੜੀ ਇੰਸਟਾਲਮੈਂਟ ਹੁੰਦੀ ਆ, ਉਹਦਾ ਜਿਹੜਾ ਕੰਪੋਨੈਂਟ ਇੱਕ ਤੇ ਪ੍ਰਿੰਸੀਪਲ ਵਾਲਾ ਹੁੰਦਾ, ਇੱਕ ਇੰਟਰਸਟ ਵਾਲਾ ਹੁੰਦਾ। ਸੋ ਹੁਣ ਪ੍ਰਿੰਸੀਪਲ ਥੋੜ੍ਹਾ ਜ਼ਿਆਦਾ ਜਾਊਗਾ, ਇੰਟਰਸਟ ਥੋੜ੍ਹਾ ਘੱਟ ਜਾਊਗਾ, ਕਿਉਂਕਿ ਪੁਆਇੰਟ ਟੂ ਫਾਈਵ ਘੱਟ ਗਿਆ। ਉਹ ਵੇਰੀਏਬਲ ਮੋਰਗੇਜਸ ਪ੍ਰਾਈਮ ਦੇ ਨਾਲ ਲਿੰਕ ਹੁੰਦੀਆਂ ਨੇ, ਪਲੱਸ ਜਿੰਨੀਆਂ ਤੁਹਾਡੀਆਂ ਲਾਈਨ ਆਫ ਕ੍ਰੈਡਿਟ ਨੇ, ਉਹ ਪ੍ਰਾਈਮ ਦੇ ਨਾਲ ਲਿੰਕ ਹੁੰਦੀਆਂ ਨੇ। ਸੋ ਉਹ ਤੁਹਾਡਾ ਜਿਹੜਾ ਮੰਥਲੀ ਇੰਟਰਸਟ ਜਾਂਦਾ ਸੀਗਾ, ਉਹ ਘੱਟ ਜਾਣਾ। ਹੁਣ ਤੁਹਾਨੂੰ ਥੋੜ੍ਹਾ ਜਿਹਾ ਹੋਰ ਪੈਸਾ ਮਿਲ ਜਾਏਗਾ to play in the market, ਤੁਸੀਂ ਮਾਰਕੀਟ ਦੇ ਵਿੱਚ ਜਾ ਕੇ ਕੋਈ ਚੀਜ਼ ਪਰਚੇਜ਼ ਕਰ ਸਕਦੇ ਹੋ। ਸੋ ਉਹ ਮਨੀ ਸਪਲਾਈ ਕੰਟਰੋਲ ਹੁੰਦੀ ਹੈ। ਜਦੋਂ ਰੇਟ ਘਟਦੇ ਆ ਤਾਂ ਮਨੀ ਤੁਹਾਡੇ ਕੋਲ ਅਵੇਲੇਬਿਲਿਟੀ ਜ਼ਿਆਦਾ ਹੋ ਜਾਂਦੀ ਆ, ਅਤੇ ਜਦੋਂ ਰੇਟ ਵੱਧਦੇ ਆ ਤਾਂ ਮਨੀ ਦੀ ਸਪਲਾਈ ਆ ਜਿਹੜੀ ਕੰਟਰੋਲ ਹੋ ਜਾਂਦੀ ਆ। ਤੁਹਾਡੇ ਕੋਲੇ ਮਾਰਕੀਟ ਦੇ ਵਿੱਚ ਇਨਵੈਸਟ ਜਾਂ ਪਰਚੇਜ਼ ਪਾਵਰ ਜਾਂ ਕੋਈ ਖਰੀਦੋ ਫਰੋਖਤ ਕਰਨ ਦੇ ਲਈ ਪੈਸਾ ਘੱਟ ਮਿਲਦਾ। ਯੈਸ, ਕਿਉਂਕਿ ਇਸ ਮੀਟਿੰਗ ਦੇ ਵਿੱਚ ਨਾ ਇੱਕ ਜਿਹੜਾ ਉਹਨਾਂ ਨੇ ਥੋੜ੍ਹੀ ਜਿਹੀ ਚਿੰਤਾ ਜ਼ਾਹਿਰ ਕੀਤੀ ਆ, ਉਹ ਹੈਗੀ ਆ ਜਿਹੜੀ ਟ੍ਰੇਡ ਦਾ ਆਪਣਾ ਯੂ ਐਸ ਦੇ ਨਾਲ ਕਨਫਲਿਕਟ ਹੈ ਨਾ। ਉਹਨਾਂ ਨੇ ਇੱਕ ਵਰਡਿੰਗ ਯੂਜ਼ ਕੀਤੀ ਹੈ ਕਿ ਜੇ ਪ੍ਰੋਲੋਂਗ ਰਿਹਾ ਤਾਂ ਇਹਦੇ ਨਾਲ ਸਾਡੀ ਇਕੋਨਮੀ 'ਤੇ ਕਾਫੀ ਫਰਕ ਪਏਗਾ, ਠੀਕ ਹੈ। ਸੋ ਲਾਈਕ ਉਹ ਤੇ ਕਾਫੀ ਹੱਦ ਤੱਕ ਸੋਚ ਰਹੇ ਨੇ ਕਿ ਇਫ ਜੇ ਕੱਲ੍ਹ ਨੂੰ ਟੈਰਿਫ ਜ਼ਿਆਦਾ ਲੱਗ ਜਾਂਦੇ ਨੇ ਤਾਂ ਉਹਦੇ ਨਾਲ ਸਾਡਾ ਜਿਹੜੀ ਸਾਡੀ ਜਿਹੜੀ ਇਕੋਨਮੀ ਆ, ਉਹਨੇ ਕਾਫੀ ਸਲੋ ਵਾਲੇ ਪਾਸੇ ਨੂੰ ਚੱਲ ਜਾਣਾ, ਹੈ ਨਾ। ਕਈ ਤੇ ਰਿਸੈਸ਼ਨ ਵਾਲਾ ਟਾਈਪ ਆਫ ਥਿੰਗਸ, ਕਈ ਇਹਨੂੰ ਕੰਪੇਅਰ ਕਰ ਰਹੇ ਨੇ ਦੋ ਹਜ਼ਾਰ ਅੱਠ ਵਗੈਰਾ ਦੇ ਨਾਲ, ਹੈ ਨਾ। So let's see which and what ਇਹ ਕਿ ਕੀ ਬਣਦਾ, ਕੀ ਉਹ ਟੈਰਿਫਸ ਲੱਗਦੇ ਨੇ ਜਾਂ ਕਿਹੋ ਜਿਹੇ ਲੱਗਦੇ ਨੇ, ਅਸੀਂ ਕਿਸ ਤਰ੍ਹਾਂ ਉਹ ਟੈਰਿਫ ਦਾ ਜਵਾਬ ਦੇਵਾਂਗੇ, ਸੋ ਟ੍ਰੇਡ ਡਿਫਿਸਿਟ ਕਿੱਥੇ ਕੁ ਜਾ ਕੇ ਖੜ੍ਹਦਾ। So there is so many things. ਹਾਂ, ਇੱਕ ਚੀਜ਼ ਉਹਨਾਂ ਨੇ ਜ਼ਰੂਰ ਅੱਗੇ ਹਰ ਮੀਟਿੰਗ ਦੇ ਵਿੱਚ ਉਹ ਕਹਿੰਦੇ ਹੁੰਦੇ ਕਿ we will from the last two years, right, ਕਿ ਅਸੀਂ ਕੁਆਂਟੀਟੇਟਿਵ ਟਾਈਟਨਿੰਗ ਜਾਰੀ ਰੱਖਾਂਗੇ ਨਾ। ਸੋ ਉਹ ਉਹਨਾਂ ਨੇ ਜ਼ਰੂਰ ਕਿਹਾ ਕਿ now this is the end of the quantitative tightening. ਉਹ ਹੁੰਦੀ ਹੈ ਕਿ ਅਸੀਂ ਜਿਵੇਂ ਆਪਾਂ ਕਹਿੰਦੇ ਵੀ ਥੋੜ੍ਹਾ ਨਟ ਕੱਸਦਾ ਹੈ ਨਾ, ਲਾਈਕ this, ਕਿ ਟਾਈਟ ਟਾਈਟ ਹੁੰਦਾ ਸੀ ਜਦੋਂ ਵੀ ਉਹ ਵੱਧਦਾ ਸੀ ਰੇਟ, ਉਹ ਕੁਆਂਟੀਟੇਟਿਵ ਟਾਈਟਨਿੰਗ ਦੀ ਰੈਫਰ ਕਰਦੇ ਸੀ। ਸੋ ਉਹ ਉਹਨਾਂ ਨੇ ਜ਼ਰੂਰ ਕਿਹਾ this is the end of the quantitative tightening. ਦੇਖੋ, ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਨਾ, ਜਿਹੜੇ ਤੁਹਾਡੀ ਲਾਈਨ ਆਫ ਕ੍ਰੈਡਿਟਸ ਨੇ, ਉਹ ਉਹਨਾਂ 'ਤੇ ਤੁਹਾਨੂੰ ਹੁਣ ਇੰਟਰਸਟ ਦੀ ਜਿਹੜੀ ਇੰਸਟਾਲਮੈਂਟ ਤੁਸੀਂ ਮੰਥਲੀ ਦਿੰਦੇ ਹੋ, ਵਿਆਜ ਦਿੰਦੇ ਹੋ, ਉਹ ਘੱਟ ਜੂਗਾ ਦੇਣਾ, ਹੈ ਨਾ। ਅਤੇ ਇਸੇ ਤਰ੍ਹਾਂ ਤੁਹਾਡੀ ਜਿਹੜੀ ਵੇਰੀਏਬਲ ਮੋਰਗੇਜਸ ਹੈਗੀਆਂ ਨੇ, ਉਹਨਾਂ ਵਿੱਚ ਇਹ ਹੈ ਕਿ ਤੁਸੀਂ ਪ੍ਰਿੰਸੀਪਲ ਜ਼ਿਆਦਾ ਤੁਹਾਡਾ ਜਾਏਗਾ, ਇਨ ਇਨਡਾਇਰੈਕਟ ਸੇਵਿੰਗ ਆ ਉਹ, ਹੈ ਨਾ, ਉਸ ਹਿਸਾਬ ਦੇ ਨਾਲ ਹੋ ਜਾਏਗਾ।
B C premier David Eby ਦਾ ਕਹਿਣਾ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਕੈਨੇਡਾ ਤੋਂ ਆਉਣ ਵਾਲੀਆਂ ਸਾਰੀਆਂ ਵਸਤਾਂ ਦੇ ਉੱਤੇ ਪ੍ਰਸਤਾਵਿਤ ਪੱਚੀ ਫ਼ੀਸਦੀ Tariff ਸੰਭਾਵਿਤ ਤੌਰ ਦੇ ਉੱਤੇ ਦੇਸ਼ ਤੇ ਸੂਬੇ ਨੂੰ ਦੋ ਹਜ਼ਾਰ ਅੱਠ ਦੇ ਮੰਦੀ ਦੇ ਦੌਰ ਦੇ ਵਿੱਚ ਸੁੱਟ ਦੇਵੇਗਾ।
ਜਿਸ ਨੂੰ ਉਹਨਾਂ ਨੇ ਨਾਜਾਇਜ਼ ਤੇ ਬੇਲੋੜਾ Tariff ਦੱਸਿਆ। ਈਬੀ ਦਾ ਕਹਿਣਾ ਹੈ ਕਿ ਉਹਨਾਂ ਦੀ ਸਰਕਾਰ ਦੇ ਅੰਦਰੂਨੀ ਅਨੁਮਾਨ ਇੱਕ ਆਉਣ ਵਾਲੀ ਮੰਦੀ ਦੇ ਸੰਕੇਤ ਦਿਖਾਉਂਦੇ ਨੇ। ਮੰਗਲਵਾਰ ਨੂੰ ਵੈਨਕੂਵਰ ਦੇ ਵਿੱਚ ਬੋਲਦਿਆਂ ਉਹਨਾਂ ਕਿਹਾ ਕਿ ਕਿਊਬੇਕ ਤੇ ਓਨਟਾਰੀਓ ਸਭ ਤੋਂ ਵੱਧ ਪ੍ਰਭਾਵਿਤ ਹੋਣਗੇ। ਸੰਯੁਕਤ ਰਾਜ ਦੇ ਨਾਲ ਆਪਣੇ ਆਟੋ ਮਾਰਕੀਟ ਦੇ ਨਾਲ ਉਹ B C ਨਾਲੋਂ ਬਹੁਤ ਵੱਖਰੀ ਸਥਿਤੀ ਦੇ ਵਿੱਚ ਨੇ, ਪਰ U S B C ਦਾ ਸਭ ਤੋਂ ਮਹੱਤਵਪੂਰਨ ਨਿਰਯਾਤ ਗਾਹਕ ਹੈ, ਜਿਸ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਡਾਲਰ ਛੱਬੀ ਪੁਆਇੰਟ ਚਾਰ ਬਿਲੀਅਨ ਦਾ ਸਮਾਨ ਖਰੀਦਿਆ ਗਿਆ ਸੀ। ਦੋ ਹਜ਼ਾਰ ਬਾਈ ਦੇ ਵਿੱਚ ਯੂ ਐਸ ਨੇ ਸੂਬੇ ਦੇ ਵਸਤੂਆਂ ਦੇ ਨਿਰਯਾਤ ਦਾ ਸਤਵੰਜਾ ਫੀਸਦੀ ਹਿੱਸਾ ਪਾਇਆ। ਈਬੀ ਦਾ ਕਹਿਣਾ ਹੈ ਕਿ B C ਸਭ ਤੋਂ ਘੱਟ ਪ੍ਰਭਾਵਿਤ ਸੂਬਾ ਹੋਣ ਦੀ ਉਮੀਦ ਕੀਤੀ ਜਾਂਦੀ ਹੈ, ਪਰ ਉਸ ਦੀ ਕੈਬਨਿਟ ਸਭ ਕੁਝ ਤਿਆਰ ਕਰ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਹਰ ਇੱਕ ਮੰਦੀ ਮੰਤਰੀ ਨੂੰ ਆਪਣੇ ਮੰਤਰਾਲਿਆਂ ਦੇ ਵਿੱਚ ਪ੍ਰੋਗਰਾਮਾਂ ਨੂੰ ਵੇਖਣ ਤੇ ਪੁੱਛਣ ਦੇ ਲਈ ਕਹਿ ਰਹੇ ਨੇ ਕਿ ਕੀ ਇਹ ਆਉਣ ਵਾਲੀ ਆਰਥਿਕਤਾ ਦੀਆਂ ਮੰਗਾਂ ਨੂੰ ਪੂਰੀ ਕਰਦਾ ਹੈ। ਈਬੀ ਨੇ ਕਿਹਾ ਹੈ ਕਿ ਜੇ ਇਹ Tariff ਨੂੰ ਪੂਰਾ ਕਰਦਾ ਹੈ ਤਾਂ ਇਸ ਨੂੰ ਮੁੜ ਵਿਚਾਰਿਆ ਜਾਣਾ ਚਾਹੀਦਾ ਹੈ ਤੇ ਲੋਕਾਂ ਨੂੰ ਲੋੜੀਂਦੇ ਸਮਰਥਨ ਲਈ ਰੀਡਾਇਰੈਕਟ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਫੈਡਰਲ ਸਰਕਾਰ ਨੂੰ ਰਾਹਤ ਯੋਜਨਾਵਾਂ ਦੇ ਲਈ ਕਹਿ ਰਹੇ ਨੇ, ਜਿਵੇਂ ਕਿ ਕੋਵਿਡ ਉੱਨੀ ਮਹਾਮਾਰੀ ਪ੍ਰਤੀਕਿਰਿਆ ਦੇ ਦੌਰਾਨ ਕੰਮ ਕੀਤਾ ਗਿਆ ਸੀ। ਈਬੀ ਦਾ ਕਹਿਣਾ ਹੈ ਕਿ ਯੂ ਐਸ ਦੇ ਆਯਾਤ ਤੇ ਜਵਾਬੀ Tariff ਫੈਡਰਲ ਸਰਕਾਰ ਦੇ ਲਈ ਅਰਬਾਂ ਡਾਲਰ ਪੈਦਾ ਕਰਨਗੇ, ਜਿਸ ਨੂੰ ਉਹ ਕਹਿੰਦੇ ਨੇ ਕਿ ਵਿਅਕਤੀਗਤ ਤੌਰ ਦੇ ਉੱਤੇ ਪ੍ਰਭਾਵਿਤ ਕਾਰੋਬਾਰਾਂ ਦੇ ਲਈ ਤੁਰੰਤ ਦੇਸ਼ ਭਰ ਦੇ ਵਿੱਚ ਤਾਇਨਾਤ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਫੈਡਰਲ ਲੋਨ ਗ੍ਰਾਂਟਾਂ ਦੇ ਉੱਤੇ ਰੋਜ਼ਗਾਰ ਬੀਮਾ ਵੀ ਪ੍ਰਦਾਨ ਕੀਤਾ ਜਾਣਾ ਚਾਹੀਦਾ ਹੈ ਤੇ ਇਹ ਉਸ ਕਿਸਮ ਦੇ ਜਵਾਬ ਹਨ ਜੋ ਅਸੀਂ ਇਸ ਮਿਆਦ ਨੂੰ ਦੇਖਣ ਦੀ ਉਮੀਦ ਕਰਦੇ ਹਾਂ। ਈਬੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਉਮੀਦ ਹੈ ਕਿ ਟਰੰਪ ਸਰਹੱਦ ਦੇ ਦੋਵਾਂ ਪਾਸਿਆਂ ਤੇ Tariff ਦੇ ਪ੍ਰਭਾਵ ਨੂੰ ਧਿਆਨ ਦੇ ਵਿੱਚ ਰੱਖਦੇ ਨੇ ਤੇ ਉਹਨਾਂ ਨੂੰ ਬੰਦ ਵੀ ਕਰ ਦਿੰਦੇ ਨੇ। ਇਹ ਤੇ ਹਮੇਸ਼ਾ ਸੰਭਾਵਨਾ ਹੁੰਦੀ ਹੈ ਕਿ ਅਸੀਂ ਇਸ ਕਿਸਮ ਦੇ ਪ੍ਰਭਾਵਾਂ ਨੂੰ ਨਹੀਂ ਦੇਖਦੇ ਜਾਂ ਅਸੀਂ Tariff ਨਹੀਂ ਦੇਖਦੇ ਜਾਂ ਉਹ ਇਸ਼ਤਿਹਾਰ ਦਿੱਤੇ ਗਏ ਨਾਲੋਂ ਵੱਖਰੇ ਹੁੰਦੇ ਨੇ, ਪਰ B C ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਅਸੀਂ ਸਭ ਤੋਂ ਭੈੜੇ ਸਮੇਂ ਦੇ ਵਿੱਚ ਤਿਆਰੀ ਕਰ ਰਹੇ ਹਾਂ ਤੇ ਅਸੀਂ ਸੰਘੀ ਸਰਕਾਰ ਦੇ ਨਾਲ-ਨਾਲ ਉਹਨਾਂ ਦਾ ਸਮਰਥਨ ਕਰਨ ਦੀ ਵੀ ਸਥਿਤੀ ਵਿੱਚ ਹੋਵਾਂਗੇ। ਵਿਦੇਸ਼ ਮਾਮਲਿਆਂ ਬਾਰੇ ਮੰਤਰੀ ਮੈਲਨੀ ਜੋਲੀ ਨੇ ਵਾਸ਼ਿੰਗਟਨ ਡੀਸੀ ਦੇ ਵਿੱਚ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਦੇ ਨਾਲ ਮੁਲਾਕਾਤ ਕਰਨ ਦੇ ਲਈ ਵਾਪਸੀ ਕੀਤੀ ਹੈ ਤੇ ਕਿਉਂਕਿ ਕੈਨੇਡਾ ਨੂੰ ਸ਼ਨੀਵਾਰ ਦੇ ਸ਼ੁਰੂ ਦੇ ਵਿੱਚ ਵਿਨਾਸ਼ਕਾਰੀ Tariff ਲੈਂਡਿੰਗ ਦੇ ਖਤਰੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੋਲੀ ਨੇ ਸੋਮਵਾਰ ਨੂੰ ਕਿਹਾ ਹੈ ਕਿ ਉਹ ਅਜੇ ਵੀ ਮੰਨਦੇ ਨੇ ਕਿ ਡਿਪਲੋਮੈਸੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਕੈਨੇਡਾ ਨੂੰ ਪੱਚੀ ਫੀਸਦੀ ਜਿਹੜੇ ਫਰਜ਼ਾਂ ਦੇ ਨਾਲ ਕਰਾਰਾ ਜਵਾਬ ਦੀ ਜਿਹੜੀ ਯੋਜਨਾ ਹੈ, ਉਸ ਨੂੰ ਰੋਕਿਆ ਜਾ ਸਕਦਾ ਹੈ। ਜੋਲੀ ਨੇ ਪਿਛਲੇ ਹਫਤੇ ਰੂਬੀਓ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਰਾਜ ਦੇ ਨਵੇਂ ਸਕੱਤਰ ਨੂੰ ਇਹ ਚੰਗਾ ਵਾਰਤਾਕਾਰ ਮੰਨਿਆ ਜਾ ਰਿਹਾ ਹੈ। ਪਿਛਲੇ ਨਵੰਬਰ ਦੇ ਵਿੱਚ ਹੋਈਆਂ ਚੋਣਾਂ ਤੋਂ ਬਾਅਦ ਜੋਲੀ ਨੇ ਇਹ ਪੰਜਵੀਂ ਅਮਰੀਕੀ ਫੇਰੀ ਹੋਵੇਗੀ। ਜੋਲੀ ਨੇ ਕਈ ਅਮਰੀਕੀ ਸੰਸਦੀ ਮੈਂਬਰਾਂ ਦੇ ਨਾਲ ਇਸ ਬਾਰੇ ਗੱਲ ਕਰਨ ਦੇ ਲਈ ਮੁਲਾਕਾਤ ਕੀਤੀ ਹੈ ਕਿ ਕਿਵੇਂ ਡਿਊਟੀਆਂ ਦੋਵਾਂ ਦੇਸ਼ਾਂ ਦੀਆਂ ਅਰਥ ਵਿਵਸਥਾਵਾਂ ਨੂੰ ਨੁਕਸਾਨ ਪਹੁੰਚਾਉਣਗੀਆਂ ਤੇ ਟਰੰਪ ਦੀਆਂ Tariff ਧਮਕੀਆਂ ਦੇ ਜਵਾਬ ਵਿੱਚ ਲਾਗੂ ਕੀਤੇ ਕੈਨੇਡਾ ਦੀ ਡਾਲਰ ਇੱਕ ਪੁਆਇੰਟ ਤਿੰਨ ਬਿਲੀਅਨ ਸਰਹੱਦੀ ਯੋਜਨਾ ਬਾਰੇ ਜਾਣਕਾਰੀ ਸਾਂਝੀ ਕਰਨ ਦੇ ਲਈ ਕਿਹਾ। ਆਟਵਾ ਨੇ ਜਵਾਬੀ Tariff ਦੇ ਲਈ ਕਈ ਵਿਕਲਪ ਤਿਆਰ ਕੀਤੇ ਨੇ। ਇਸ ਗੱਲ ਦੇ ਉੱਤੇ ਇਹ ਨਿਰਭਰ ਕਰਦਾ ਹੈ ਕਿ ਕੀ ਟਰੰਪ ਆਖਿਰਕਾਰ ਐਕਸ਼ਨ ਕੀ ਲੈਂਦੇ ਨੇ ਤੇ ਉਹ ਅਗਲਾ ਕਦਮ ਕੀ ਚੁੱਕਦੇ ਨੇ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ ਕੋਲੰਬੀਆ ਦੇ ਲਈ ਕਾਰਵਾਈ ਕੰਮ ਕਰ ਰਹੀ ਹੈ, ਪਰ ਕੈਨੇਡਾ ਤੇ ਮੈਕਸੀਕੋ ਦੇ ਲਈ ਕੈਨੇਡਾ ਨੇ ਕੁਝ ਵੱਡਾ ਹੀ ਸੋਚਿਆ ਹੋਇਆ ਹੈ, ਕਿਉਂਕਿ ਅਰਥ ਸ਼ਾਸਤਰੀਆਂ ਨੇ ਕਿਹਾ ਹੈ ਕਿ ਕੈਨੇਡਾ ਤੇ ਅਮਰੀਕਾ ਦੇ ਲਈ Tariff ਆ ਰਹੇ ਨੇ। ਇਸ ਰਾਹੀਂ ਡੋਨਲਡ ਟਰੰਪ ਦੋਵੇਂ ਦੇਸ਼ ਗੈਰ ਕਾਨੂੰਨੀ ਸਰਹੱਦ ਪਾਰ ਕਰਨ ਤੇ ਫੈਂਟਨਿਲ ਦੀ ਤਸਕਰੀ ਬਾਰੇ ਆਪਣੀਆਂ ਚਿੰਤਾਵਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। Tariff ਆਉਣਾ ਇੱਕ ਵੱਡਾ ਰਿਸਕ ਹੈ, ਪਰ ਟਰੰਪ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਉਹ ਇਸ ਦੀ ਵੱਡੀ ਤਸਵੀਰ ਦੇਖ ਰਹੇ ਨੇ। ਕੈਰੋਲਿਨ ਲਿਵਿਟ ਨੇ ਵਾਈਟ ਹਾਊਸ ਵਿਖੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਉਹਨਾਂ ਨੇ ਸੋਮਵਾਰ ਰਾਤ ਨੂੰ ਰਾਸ਼ਟਰਪਤੀ ਦੇ ਨਾਲ ਗੱਲ ਕੀਤੀ ਸੀ ਅਤੇ ਉਹਨਾਂ ਨੇ ਸੰਕੇਤ ਦਿੱਤਾ ਸੀ ਕਿ ਕੈਨੇਡਾ ਤੇ ਮੈਕਸੀਕੋ ਦੇ ਉੱਤੇ ਇੱਕ ਫਰਵਰੀ ਨੂੰ Tariff ਲਾਏ ਜਾਣ ਦਾ ਇਰਾਦਾ ਅਜੇ ਵੀ ਮੌਜੂਦ ਹੈ। ਕੋਲੰਬੀਆ ਨੂੰ ਪਹਿਲਾਂ ਹੀ ਪੱਚੀ ਫ਼ੀਸਦੀ Tariff ਦੀ ਧਮਕੀ ਦੇ ਕੇ ਦੇਸ਼ ਨਿਕਾਲੇ ਨੂੰ ਸਵੀਕਾਰ ਕਰਨ ਤੋਂ ਬਾਅਦ ਰਾਸ਼ਟਰਪਤੀ ਡੋਨਲਡ ਟਰੰਪ ਸ਼ਨੀਵਾਰ ਤੋਂ ਜਲਦੀ ਹੀ ਕੈਨੇਡਾ ਤੇ ਮੈਕਸੀਕੋ ਦੇ ਖਿਲਾਫ ਕੋਈ ਵੱਡਾ ਕਦਮ ਚੁੱਕਣ ਦੀ ਤਿਆਰੀ ਕਰ ਰਹੇ ਨੇ। ਪਰ ਇਸ ਵਾਰ ਦਾਅ ਵੱਡੇ ਨੇ ਤੇ ਸੰਭਾਵੀ ਨੁਕਸਾਨ ਦਾ ਸਰਵੇਖਣ ਕਰਨ ਵਾਲੇ ਬਹੁਤ ਸਾਰੇ ਅਰਥਸ਼ਾਸਤਰੀ ਸ਼ੱਕ ਕਰਦੇ ਨੇ ਕਿ ਟਰੰਪ ਉਹਨਾਂ ਦੇ ਕਹਿਣ ਦੇ ਨਾਲ ਆਰਾਮਦਾਇਕ ਹੋਣਗੇ ਕਿ ਉਹ Tariff ਤੋਂ ਸਵੈ ਪ੍ਰਭਾਵਿਤ ਜੋਖਮ ਭਰੇ ਹੋਣਗੇ। ਮੈਥਿਊ ਮਾਰਟਿਨ, ਸੀਨੀਅਰ ਅਮਰੀਕੀ ਅਰਥਸ਼ਾਸਤਰੀ ਨੇ ਕਿਹਾ ਕਿ ਅਜਿਹੇ ਵੱਡੇ ਆਰਥਿਕ ਪ੍ਰਭਾਵਾਂ ਦੀ ਸੰਭਾਵਨਾ ਨੂੰ ਇੱਕ ਰੁਕਾਵਟ ਦੇ ਤੌਰ ਤੇ ਕੰਮ ਕਰਨਾ ਚਾਹੀਦਾ ਹੈ ਕਿ ਟਰੰਪ ਇੰਨਾ ਉੱਚ ਟੈਰਿਫਾਂ ਨੂੰ ਲਾਗੂ ਨਹੀਂ ਕਰੇਗਾ। ਟਰੰਪ ਨੇ ਵਾਰ-ਵਾਰ ਇਸ ਗੱਲ ਤੇ ਜ਼ੋਰ ਦਿੱਤਾ ਹੈ ਕਿ ਕੈਨੇਡਾ ਤੇ ਮੈਕਸੀਕੋ ਤੇ Tariff ਆ ਰਹੇ ਨੇ। ਹਾਲਾਂਕਿ ਦੋਵੇਂ ਦੇਸ਼ ਗੈਰ ਕਾਨੂੰਨੀ ਸਰਹੱਦ ਪਾਰ ਕਰਨ ਤੇ ਫੈਂਟਨਿਲ ਦੀ ਤਸਕਰੀ ਬਾਰੇ ਉਸ ਦੀਆਂ ਦੱਸੀਆਂ ਚਿੰਤਾਵਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਨੇ, ਪਰ ਰਿਪਬਲਿਕਨ ਰਾਸ਼ਟਰਪਤੀ ਇਸ ਵਿਚਾਰ ਤੋਂ ਵੀ ਪ੍ਰੇਰਿਤ ਹੈ ਕਿ Tariff ਦੂਜੇ ਦੇਸ਼ਾਂ ਨੂੰ ਸੰਯੁਕਤ ਰਾਜ ਦਾ ਸਤਿਕਾਰ ਕਰਨ ਲਈ ਮਜਬੂਰ ਕਰਨਗੇ। ਕਈ ਆਰਥਿਕ ਸਰਵੇ ਦਰਸਾਉਂਦੇ ਨੇ ਕਿ ਕੈਨੇਡਾ ਤੇ ਮੈਕਸੀਕੋ ਦੇ ਵਿਰੁੱਧ ਯੂਨੀਵਰਸਲ Tariff ਹੋਰ ਮਹਿੰਗਾਈ ਤੇ ਆਰਥਿਕ ਮੰਦੀ ਦਾ ਖਤਰਾ ਬਣਾਉਂਦੇ ਨੇ। ਕੋਲੰਬੀਆ ਦੇ ਖਿਲਾਫ ਟਰੰਪ ਦੀਆਂ ਚਾਲਾਂ ਨਾਲੋਂ ਇਹ ਇੱਕ ਵੱਡਾ ਖੇਡ ਹੈ, ਜੋ ਕਿ ਯੂਐਸ ਦੇ ਆਯਾਤ ਦਾ ਲਗਭਗ ਜ਼ੀਰੋ ਪੁਆਇੰਟ ਪੰਜ ਫੀਸਦੀ ਹੈ। ਇਸ ਦੇ ਉਲਟ ਅਮਰੀਕਾ ਦੀਆਂ ਸਾਰੀਆਂ ਦਰਾਮਦਾਂ ਦੇ ਵਿੱਚੋਂ ਤਕਰੀਬਨ ਤੀਹ ਫੀਸਦੀ ਕੈਨੇਡਾ ਤੇ ਮੈਕਸੀਕੋ ਤੋਂ ਆਉਂਦੀਆਂ ਨੇ। ਇਸ ਜੋਖਮ ਨੂੰ ਵਧਾਉਂਦੀਆਂ ਨੇ ਕਿ Tariff ਮਹਿੰਗਾਈ ਨੂੰ ਵਧਾ ਸਕਦੇ ਨੇ ਤੇ ਕੀਮਤਾਂ ਨੂੰ ਨਿਯੰਤਰਿਤ ਕਰਨ ਦੇ ਲਈ ਟਰੰਪ ਦੇ ਮੁਹਿੰਮ ਦੇ ਵਾਅਦਿਆਂ ਨੂੰ ਵੀ ਕਮਜ਼ੋਰ ਕਰ ਸਕਦੇ ਨੇ। ਮੈਕਸੀਕੋ ਤੇ ਕੈਨੇਡਾ ਜਵਾਬ ਦੇਣ ਲਈ ਤਿਆਰ ਨੇ। ਨਵੰਬਰ ਵਿੱਚ ਟਰੰਪ ਦੀ ਪੱਚੀ ਫੀਸਦੀ Tariff ਦੀ ਸ਼ੁਰੂਆਤੀ ਧਮਕੀ ਤੋਂ ਬਾਅਦ ਮੈਕਸੀਕਨ ਰਾਸ਼ਟਰਪਤੀ ਕਲਾਊਡੀਆ ਸ਼ੈਨਬੌਮ ਨੇ ਸੁਝਾਅ ਦਿੱਤਾ ਕਿ ਮੈਕਸੀਕੋ ਆਪਣੇ ਖੁਦ ਦੇ ਟੈਰਿਫਾਂ ਦੇ ਨਾਲ ਬਦਲਾ ਲੈ ਸਕਦਾ ਹੈ। ਉਦੋਂ ਤੋਂ ਉਸ ਨੂੰ ਵਧੇਰੇ ਮਾਪਿਆ ਗਿਆ, ਮਜ਼ਬੂਤ ਦੁਵੱਲੇ ਸਬੰਧਾਂ ਦੇ ਸੰਵਾਦ ਵਿੱਚ ਸ਼ਾਮਿਲ ਹੋਣ ਦੀ ਇੱਛਾ ਤੇ ਜ਼ੋਰ ਦੇਣ ਲਈ ਚੁਣਿਆ ਗਿਆ ਹੈ, ਕਿਉਂਕਿ ਯੂਐਸ ਮੈਕਸੀਕੋ ਸਰਹੱਦ ਤੇ ਨਜ਼ਰਬੰਦੀਆਂ ਦੀ ਗਿਣਤੀ ਦੇ ਵਿੱਚ ਗਿਰਾਵਟ ਆਈ ਹੈ। ਚੋਟੀ ਦੇ ਕੈਨੇਡੀਅਨ ਮੰਤਰੀਆਂ ਨੇ ਪਿਛਲੇ ਹਫ਼ਤੇ ਕਿਹਾ ਸੀ ਕਿ ਜੇ ਟਰੰਪ ਨੇ ਆਯਾਤ ਟੈਕਸ ਲਗਾਇਆ ਤਾਂ ਕੈਨੇਡਾ ਬਦਲਾ ਲੈਣ ਲਈ ਤਿਆਰ ਹੈ। ਭਾਵੇਂ ਕਿ ਕੈਨੇਡੀਅਨ ਵਿਦੇਸ਼ ਮੰਤਰੀ ਮੈਲਨੀ ਜੋਲੀ ਨੇ ਕਿਹਾ ਕਿ ਉਹ ਟੈਰਿਫਾਂ ਨੂੰ ਰੋਕਣ ਲਈ ਕੰਮ ਕਰਨਾ ਜਾਰੀ ਰੱਖਣਗੇ। ਕੈਨੇਡਾ ਦੇ ਵਿੱਚ ਕੰਮ ਕਰਨ ਦੀ ਥਿਊਰੀ ਵਿੱਚ ਅਮਰੀਕੀ ਰਾਸ਼ਟਰਪਤੀ ਦੁਆਰਾ ਕੀਤੇ ਜਾਣ ਵਾਲੇ ਕਿਸੇ ਵੀ ਕੰਮ ਲਈ ਤਿਆਰ ਹੋਣਾ ਸ਼ਾਮਿਲ ਪ੍ਰਤੀਤ ਹੁੰਦਾ ਹੈ। Anti Sikh hate town hall ਜੋ ਕਿ ਸਰੀ ਦੇ ਵਿੱਚ ਹੋਣ ਜਾ ਰਿਹਾ ਤੇ ਇਹ ਟਾਊਨ ਹਾਲ ਜਿਹੜਾ ਹੈ ਉਹ ਦੋ ਫਰਵਰੀ ਨੂੰ ਹੋਏਗਾ। ਇਸ ਦੇ ਵਿੱਚ ਖਾਸ ਕਰਕੇ ਜੋ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ ਹੈ ਜਾਂ ਫਿਰ ਰੇਸਿਸਟ ਮਾਮਲਿਆਂ ਦੇ ਬਾਰੇ ਹੈ, ਉਹ ਗੱਲਬਾਤ ਕੀਤੀ ਜਾਏਗੀ ਤੇ ਇੱਕ ਸਰਵੇ ਰਿਪੋਰਟ ਵੀ ਜਾਰੀ ਕੀਤੀ ਜਾਏਗੀ, ਜਿਸ ਦੇ ਵਿੱਚ ਕਿਸੇ ਨਾਲ ਕੁਝ ਵੀ ਵਾਪਰਿਆ ਤਾਂ ਉਹ ਆਪਣੀ ਗੱਲ ਇਸ ਪਲੇਟਫਾਰਮ ਦੇ ਉੱਤੇ ਜਾ ਕੇ ਕਹਿ ਸਕਦਾ ਹੈ।
World Sikh Organisation of Canada ਦੇ ਵੱਲੋਂ ਇਹ ਕਰਵਾਇਆ ਜਾ ਰਿਹਾ ਹੈ। ਆਓ ਜਾਣਦੇ ਹਾਂ ਇਸ ਸੰਬੰਧੀ ਹੋਰ ਜਾਣਕਾਰੀ। World Sikh Organisation of Canada ਦੇ ਵੱਲੋਂ ਇੱਕ ਇਵੈਂਟ ਕਰਵਾਇਆ ਜਾ ਰਿਹਾ ਹੈ, ਜਿਸ ਦਾ ਮਕਸਦ ਹੈ ਕਿ ਤਮਾਮ ਜਿਹੜੇ ਸਿੱਖ ਨੇ ਉਹਨਾਂ ਦੀ ਆਵਾਜ਼ ਸੁਣੀ ਵੀ ਜਾਏ ਤੇ ਜਿਹੜੇ ਆਮ ਤੌਰ ਦੇ ਉੱਤੇ ਬਹੁਤ ਬਹੁਤ ਜ਼ਿਆਦਾ ਰੇਸਿਜ਼ਮ ਦੇ ਕੇਸ ਹੋ ਰਹੇ ਨੇ, ਉਹਨਾਂ ਬਾਬਤ ਵੀ ਗੱਲਬਾਤ ਕੀਤੀ ਜਾਏ। ਇਸ ਇਵੈਂਟ ਦੇ ਵਿੱਚ ਐਂਟੀ ਸਿੱਖ ਹੇਟ ਜਿਹੜਾ ਹੈ ਉਹ ਟਾਊਨ ਹਾਲ ਸਰੀ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਇਸ ਵੇਲੇ ਇਸ ਬਾਬਤ ਗੱਲਬਾਤ ਕਰਨ ਦੇ ਲਈ ਜਿਹੜੇ ਰੀਜਨਲ ਪ੍ਰੈਜ਼ੀਡੈਂਟ ਨੇ ਫੋਰ B C, Gurpreet Kaur ji, ਉਹ ਜੁੜੇ ਹੋਏ ਨੇ। ਗੁਰਪ੍ਰੀਤ ਕੌਰ ਜੀ, ਸਵਾਗਤ ਹੈ ਜੀ ਤੁਹਾਡਾ। ਸਭ ਤੋਂ ਪਹਿਲਾਂ ਤਾਂ ਤੁਹਾਡੇ ਤੋਂ ਇਹੀ ਜਾਣਨਾ ਚਾਹਾਂਗੇ ਕਿ ਇਹ ਜਿਹੜਾ ਇਵੈਂਟ ਕਰਵਾਇਆ ਜਾ ਰਿਹਾ ਹੈ, ਇਸ ਦਾ ਖਾਸ ਮਕਸਦ ਕੀ ਹੈ?
ਹਾਂਜੀ, ਸੋ ਇਹ ਜਿਹੜਾ ਇਵੈਂਟ ਹੈਗਾ ਟਾਊਨ ਹਾਲ, ਇਹ ਸਾਡੀ ਐਂਟੀ ਸਿੱਖ ਹੇਟ ਪ੍ਰੋਜੈਕਟ ਦੇ ਇਹਦੇ ਵਿੱਚ ਆਉਂਦਾ ਆ। ਸੋ ਜਿਹੜਾ ਐਂਟੀ ਸਿੱਖ ਹੇਟ ਪ੍ਰੋਜੈਕਟ ਆ, ਉਹ ਅਸੀਂ ਇਸ ਸਾਲ ਲਾਂਚ ਕੀਤਾ ਸੀਗਾ ਤੇ ਉਹਦਾ ਇਹ ਮਕਸਦ ਆ ਵੀ ਜਿਹੜਾ ਐਂਟੀ ਸਿੱਖ ਹੇਟ ਟਰਮ ਹੈਗਾ, ਉਹਨੂੰ ਡਿਫਾਈਨ ਕੀਤਾ ਜਾਵੇ। ਜੇ ਆਪਾਂ ਹੁਣ ਦੇਖਦੇ ਆ, ਐਂਟੀ ਸਿੱਖ ਹੇਟ ਦਾ ਕੋਈ ਡੈਫੀਨੇਸ਼ਨ ਨਹੀਂ ਹੈਗਾ। ਸੋ ਜਦੋਂ ਸਿੱਖ ਨਾਲ ਕੋਈ ਵੀ ਵਿਤਕਰਾ ਹੁੰਦਾ ਆ ਜਾਂ ਕੋਈ ਵਾਇਲੈਂਟ ਹਾਦਸੇ ਹੁੰਦੇ ਆ ਜਿਹਦੇ ਵਿੱਚ ਉਹਨਾਂ ਉਹਨਾਂ ਦੇ ਸਿੱਖ ਹੋਣ ਦੇ ਕਰਕੇ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ, ਜੇ ਆਪਾਂ ਉਸ ਚੀਜ਼ ਨੂੰ ਗਵਰਨਮੈਂਟ ਨੂੰ ਲੈ ਕੇ ਦੱਸਦੇ ਹਾਂ ਜਾਂ ਕੋਈ ਵੀ ਇੰਸਟੀਟਿਊਸ਼ਨਸ ਨੂੰ ਜਾ ਕੇ ਦੱਸਦੇ ਹਾਂ ਜਾਂ ਪੁਲਿਸ ਨੂੰ ਜਾ ਕੇ ਦੱਸਦੇ ਹਾਂ ਤੇ ਆਪਾਂ ਉਹਨਾਂ ਨੂੰ ਇਹ ਕਹਿੰਦੇ ਹਾਂ ਕਿ ਇਹ ਇੱਕ ਐਂਟੀ ਸਿੱਖ ਹੇਟ ਇਨਸੀਡੈਂਟ ਹੈਗਾ ਆ, ਉਹ ਮੁੜ ਕੇ ਜਵਾਬ ਕਰਦੇ, ਉਹ ਸਵਾਲ ਕਰਦੇ ਆ ਕਿ ਐਂਟੀ ਸਿੱਖ ਹੇਟ ਹੁੰਦੀ ਕੀ ਆ।
ਹੂੰ ਹੂੰ
ਸੋ ਫਿਰ ਅਸੀਂ ਜਦੋਂ ਜਿੱਦਾਂ ਹੁਣ ਪਿਛਲੇ ਕਈ ਸਾਲਾਂ ਤੋਂ ਦੇ ਖਿਲਾਫ ਬਹੁਤ ਨਫ਼ਰਤ ਫੈਲਾਈ ਹੈ ਤੇ ਐਂਡ ਕਈ ਇੱਦਾਂ ਦੇ ਹਾਦਸੇ ਵੀ ਹੋਏ ਆ ਜਿੱਥੇ ਆਪਣੀ ਕਮਿਊਨਿਟੀ ਦੇ ਭਾਈਚਾਰੇ ਦੇ ਲੋਕਾਂ ਨਾਲ ਵਾਇਲੈਂਟਲੀ ਵੀ ਉਹਨਾਂ ਨੂੰ ਅਬਿਊਜ਼ ਕੀਤਾ ਗਿਆ ਹੈਗਾ ਆ ਉਹਨਾਂ ਦੇ।
ਹੂੰ ਹੂੰ
ਸੋ ਇਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਸੋਚਿਆ ਕਿ ਇੱਕ ਇਹ ਪ੍ਰੋਜੈਕਟ ਕੀਤਾ ਜਾਵੇ ਜਿਹਦੇ ਵਿੱਚ ਅਸੀਂ ਇੱਕ ਸਰਵੇ ਤਿਆਰ ਕੀਤਾ ਹੋਇਆ ਆ ਤੇ ਉਹ ਸਰਵੇ ਦੇ ਵਿੱਚ ਅਸੀਂ ਸਿੱਖਾਂ ਨੂੰ ਇਹੀ ਪੁੱਛਦੇ ਹਾਂ ਵੀ ਤੁਹਾਡੇ ਨਾਲ ਇੱਥੇ ਕੈਨੇਡਾ ਦੇ ਵਿੱਚ ਰਹਿ ਕੇ ਕੀ ਕੀ ਹੋਇਆ ਆ, ਸਾਡੇ ਨਾਲ ਸ਼ੇਅਰ ਕਰੋ।
ਹੂੰ
ਤੇ ਉਹ ਟਾਊਨ ਹਾਲ ਦੇ ਵਿੱਚ ਵੀ ਅਸੀਂ ਇਹੀ ਡਿਸਕਸ਼ਨਸ ਹੋਣਗੀਆਂ ਵੀ ਕਿਹੜੇ ਕਿਹੜੇ ਤੁਹਾਨੂੰ ਰੇਸਿਜ਼ਮ ਜਾਂ ਡਿਸਕ੍ਰਿਮੀਨੇਸ਼ਨ ਦਾ ਸਾਹਮਣਾ ਕਰਨਾ ਪਿਆ ਆ, ਤੇ ਫਿਰ ਉਹ ਇਨਫੋਰਮੇਸ਼ਨ ਲੈ ਕੇ ਅਸੀਂ ਗਵਰਨਮੈਂਟ ਨੂੰ, ਅਸੀਂ ਹੋਰ ਇੰਸਟੀਟਿਊਸ਼ਨਸ ਨੂੰ ਜਾ ਕੇ ਪੇਸ਼ ਕਰ ਸਕਦੇ ਹਾਂ ਕਿ ਤੁਸੀਂ ਆਪਣੀਆਂ ਪਾਲਿਸੀਜ਼, ਆਪਣੇ ਕਾਨੂੰਨ ਚੇਂਜ ਕਰੋ ਤੇ ਇਸ ਚੀਜ਼ ਨੂੰ ਲੈ ਕੇ ਆਓ।
ਹੂੰ ਹੂੰ ਜੀ ਗੁਰਪ੍ਰੀਤ, ਤੁਹਾਡੀ ਟੀਮ ਦੇ ਵੱਲੋਂ ਇਸ ਬਾਬਤ ਕੀ ਕੀ ਤਿਆਰੀ ਹੁਣ ਤੱਕ ਕੀਤੀ ਗਈ ਹੈ ਔਰ ਜਿਹੜੇ ਕੀ ਸਪੀਕਰਸ ਹੈ ਉਹ ਕੌਣ ਹੋਣਗੇ? ਕੀ ਇਹ ਇੱਕ ਓਪਨ ਪਲੇਟਫਾਰਮ ਹੋਏਗਾ ਜਿੱਥੇ ਕੋਈ ਵੀ ਆ ਕੇ ਆਪਣੀ ਕਹਾਣੀ, ਜਿਸ ਨਾਲ ਕੁਝ ਵੀ ਵਾਪਰਿਆ, ਉਹ ਬਿਆਨ ਕਰ ਸਕਦਾ?
ਹਾਂਜੀ, ਸੋ ਜਿੱਦਾਂ ਕਿ ਮੈਂ ਦੱਸਿਆ ਕਿ ਇੱਕ ਸਰਵੇ ਜਿਹੜਾ ਹੈਗਾ ਉਹ ਤਿਆਰ ਕੀਤਾ ਗਿਆ ਆ। ਸੋ ਉਹ ਸਰਵੇ ਬੋਥ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਤੁਸੀਂ ਕਰ ਸਕਦੇ ਹੋ, ਸੋਸ਼ਲ ਮੀਡੀਆ ਤੇ ਵੀ ਤੁਸੀਂ ਲੱਭ ਸਕਦੇ ਆ ਤੇ ਵੈਬਸਾਈਟ ਤੇ ਵੀ
ਜੀ
dot org. ਸੋ ਇਹ ਸਰਵੇ ਸਿੱਖਾਂ ਦੇ ਲਈ ਆ because it's anti Sikh hate project.
ਹੂੰ
ਸੋ ਉਹ ਜਿਹੜਾ ਵੀ ਕੋਈ ਆਪਣੇ ਆਪ ਨੂੰ ਇੱਕ ਸਿੱਖ ਕਹਿਲਾਉਂਦਾ ਆ, ਸਿੱਖ ਪਹਿਚਾਣਦਾ ਆ, ਸੋ ਉਹ ਇਹ ਸਰਵੇ ਕਰ ਸਕਦੇ ਆ। ਤੇ ਨਾਲ ਦੀ ਨਾਲ ਟਾਊਨ ਹਾਲਸ ਵੀ ਵੱਖ-ਵੱਖ ਸਿਟੀਜ਼ ਦੇ ਵਿੱਚ ਹੋ ਰਹੇ ਆ।
ਹੂੰ
ਸੋ Montreal, Winnipeg, Calgary, Edmonton, Brampton, Surrey. So Surrey ਦੇ ਵਿੱਚ February two, February ਦੋ Surrey City Hall ਦੇ ਵਿੱਚ ਦੋ ਤੋਂ ਛੇ ਵਜੇ ਤੱਕ ਇਹ ਟਾਊਨ ਹਾਲ ਹੋਊਗਾ। ਇਹ ਬਿਲਕੁਲ ਰਜਿਸਟ੍ਰੇਸ਼ਨ ਹੈਗੀ ਆ।
ਹੂੰ
ਸੋ ਸਾਨੂੰ ਇਹ ਸਾਡੀ ਇਹੀ ਅਪੀਲ ਆ ਕਮਿਊਨਿਟੀ ਨੂੰ ਕਿ ਤੁਸੀਂ ਆਪਣੇ ਪਰਿਵਾਰਾਂ ਸਮੇਤ ਆਓ, ਹੋਰ ਆਪਣੇ ਨਾਲ ਵੀ ਲੈ ਕੇ ਆਓ ਜਿਨ੍ਹਾਂ ਨੂੰ ਤੁਸੀਂ ਜਾਣਦੇ ਆ, ਤੇ ਇਹ ਇੱਕ ਓਪਨ ਬਹੁਤ ਇੱਕ ਸੇਫ ਸਪੇਸ ਹੋਊਗੀ ਜਿੱਥੇ ਆ ਕੇ ਤੁਸੀਂ ਆਪਣੇ ਦੱਸ ਸਕਦੇ ਆ ਕਿ ਤੁਹਾਡੇ ਨਾਲ ਕੀ ਕੀ ਹੋਇਆ ਆ।
ਹੂੰ ਜੀ
ਕਿਉਂਕਿ ਜਦੋਂ ਟਾਊਨ ਹਾਲ ਕਰਾਉਂਦੇ ਆ, ਉਹਦਾ ਇਹੀ ਮਕਸਦ ਹੁੰਦਾ ਕਿਉਂਕਿ ਕਈ ਵਾਰੀ ਆਪਾਂ ਨੂੰ ਲੱਗਦਾ ਕਿ ਸਾਡੇ ਨਾਲ ਹੀ ਇਹ ਕੁਛ ਹੋ ਰਿਹਾ ਹੈ, ਵੀ ਹੋਰ ਕਿਸੇ ਨਾਲ ਨਹੀਂ ਹੁੰਦਾ ਇਹ, ਪਰ ਜਦੋਂ ਆਪਾਂ ਟਾਊਨ ਹਾਲ ਕਰਦੇ ਆ, ਉਦੋਂ ਆਪਾਂ ਨੂੰ ਆਪਣੇ ਭਾਈਚਾਰੇ ਦੇ ਹੋਰ ਮੈਂਬਰਾਂ ਤੋਂ ਵੀ ਸੁਣਨ ਦਾ ਮੌਕਾ ਮਿਲਦਾ ਹੈ ਤੇ ਆਪਾਂ ਨੂੰ ਆਪਣਾ ਜੋ ਆਪਣੇ ਨਾਲ ਬੀਤਿਆ, ਆਪਾਂ ਉਹ ਚੀਜ਼ ਨੂੰ ਸ਼ੇਅਰ ਵੀ ਕਰ ਸਕਦੇ। ਸੋ ਇਹਦੇ ਵਿੱਚ ਬਲਪ੍ਰੀਤ ਸਿੰਘ, ਜੋ ਸਾਡੇ ਲੀਗਲ ਕਾਉਂਸਲ ਹੈਗੇ ਆ ਓਨਟਾਰੀਓ ਦੇ ਵਿੱਚ, ਉਹ ਵੀ।
ਜੀ। ਹੋਰ ਕਿਹੜੀਆਂ-ਕਿਹੜੀਆਂ ਸੰਸਥਾਵਾਂ ਇਸ ਦੇ ਵਿੱਚ ਤੁਹਾਡੇ ਨਾਲ ਜੁੜੀਆਂ ਹੋਈਆਂ ਨੇ?
ਸੋ ਸਾਡੇ ਨਾਲ ਇਹਦੇ ਵਿੱਚ ਕੈਨੇਡਾ ਰੇਸ ਰਿਲੇਸ਼ਨਸ ਫਾਊਂਡੇਸ਼ਨ, ਜੋ ਕਿ ਬਹੁਤ ਇੱਕ ਮੰਨੀ ਪ੍ਰਮੰਨੀ ਫਾਊਂਡੇਸ਼ਨ ਹੈ, ਤੇ ਜੋ ਰੇਸ ਰਿਲੇਸ਼ਨਸ ਦੇ ਨਾਲ ਉਹ ਆਲਵੇਜ਼ ਕੰਮ ਕਰਦੇ ਹੁੰਦੇ ਆ। ਇਹਦੇ ਵਿੱਚ ਉਹਨਾਂ ਦੇ ਵੱਖ-ਵੱਖ ਪ੍ਰੋਗਰਾਮਸ, ਵੱਖ-ਵੱਖ ਇਵੈਂਟਸ ਰਹਿੰਦੇ ਆ ਸਾਲ ਦੇ ਵਿੱਚ। ਸੋ ਇਹ ਅਸੀਂ ਉਹਨਾਂ ਦੇ ਨਾਲ ਰਲ ਕੇ।
ਜੀ, ਮਕਸਦ ਤੁਸੀਂ ਦੱਸਿਆ ਗੁਰਪ੍ਰੀਤ ਕਿ ਬਹੁਤ ਸਾਰੇ ਜਿਹੜੇ ਆਸੇ-ਪਾਸੇ ਜੋ ਵੀ ਹੋ ਰਿਹਾ, ਜੋ ਵਾਪਰ ਰਹੀਆਂ ਨੇ ਸਿੱਖ ਕਮਿਊਨਿਟੀ ਨਾਲ ਜਾਂ ਅਦਰ ਕਮਿਊਨਿਟੀ ਨਾਲ, ਉਹ ਉਹ ਗੱਲ ਸੁਣਨਾ ਹੈ। ਹੁਣ ਤੱਕ ਜਦੋਂ ਤੁਸੀਂ ਸਰਵੇ ਕੀਤਾ, ਇਸ ਇਵੈਂਟ ਨੂੰ ਰੱਖਣ ਬਾਰੇ ਤੁਸੀਂ ਕਿਉਂ ਸੋਚ ਵਿਚਾਰ ਕੀਤਾ? ਕਿਹੜੀਆਂ ਤੁਹਾਨੂੰ ਲੱਗਿਆ ਵੀ ਇਸ ਚੀਜ਼ ਦੀ ਕਮੀ ਹੈ? ਜਾਂ ਬੇਸ਼ੱਕ ਬੀਸੀ ਗਵਰਨਮੈਂਟ ਦੇ ਵੱਲੋਂ ਬਹੁਤ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਵੀ ਸਪੈਸ਼ਲੀ ਕਿਸੇ ਨਾਲ ਵੀ ਕੋਈ ਧੱਕਾ ਹੋ ਰਿਹਾ, ਰੇਸਿਸਟ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਨੇ, ਉਹਨਾਂ ਨੂੰ ਕੰਟਰੋਲ ਕਰਨ ਦੇ ਲਈ ਪ੍ਰੋਗਰਾਮ ਬਣਾਏ ਗਏ ਨੇ, ਉਹਨਾਂ ਦੀ ਹੈਲਪ ਕਰਨ ਦੇ ਲਈ ਨਵੇਂ-ਨਵੇਂ ਪ੍ਰੋਜੈਕਟ ਵੀ ਲਿਆਂਦੇ ਜਾ ਰਹੇ ਨੇ, ਪਰ ਫਿਰ ਵੀ ਤੁਹਾਨੂੰ ਕਿਉਂ ਲੱਗਿਆ ਵੀ ਕਿਤੇ ਨਾ ਕਿਤੇ ਕਮੀ ਹੈ ਜਿਹੜੀ ਕਿ ਵਰਲਡ ਸਿੱਖ ਆਰਗੇਨਾਈਜੇਸ਼ਨ ਇਹ ਇਵੈਂਟ ਕਰਵਾ ਕੇ ਪੂਰੀ ਕਰ ਸਕਦੀ ਹੈ?
ਹਾਂਜੀ, ਜੇ ਆਪਾਂ ਹੁਣ ਆਪਣੇ ਇਤਿਹਾਸ ਦੇ ਵਿੱਚ ਵੀ ਦੇਖਦੇ ਤੇ ਕਵਾਂ ਤੋਂ ਲੈ ਕੇ ਹੁਣ ਤੱਕ ਸਿੱਖਾਂ ਦੇ ਨਾਲ ਬਹੁਤ ਵਿਤਕਰੇ ਹੋਏ ਆ, ਤੇ ਭਾਵੇਂ ਕਿ ਆਪਣੀ ਪੋਪੂਲੇਸ਼ਨ ਬਹੁਤ ਹੈਗੀ ਹੈ ਕੈਨੇਡਾ ਦੇ ਵਿੱਚ ਤੇ ਆਪਾਂ ਬਹੁਤ ਐਸਟੈਬਲਿਸ਼ ਹੋਏ ਆ ਇੱਥੇ, ਜੇ ਆਪਾਂ ਪੰਜ ਸੱਤ ਸਾਲਾਂ ਨੂੰ ਵੀ ਦੇਖਦੇ ਹਾਂ ਤੇ ਬਹੁਤ ਕੁਝ ਸਿੱਖਾਂ ਦੇ ਨਾਲ ਹੋ ਚੁੱਕਾ ਆ।
ਹੂੰ ਹੂੰ
ਮੇਰੇ ਲਈ ਇੱਕ ਜੋ ਇਵੈਂਟ ਜੋ ਸਟੈਂਡ ਆਊਟ ਕਰਦਾ ਆ ਇਸ ਐਂਟੀ ਸਿੱਖ ਹੇਟ ਨੂੰ ਲੈ ਕੇ, ਕਰੋਨਾ ਦੇ ਵਿੱਚ I think ਹੁਣ ਚਾਰ ਪੰਜ ਸਾਲ ਹੋ ਗਏ ਆ, ਉੱਥੇ ਇੱਕ ਵਿਅਕਤੀ, ਆਪਣੇ ਸਿੱਖ ਮੁੰਡਾ, ਉਹਨੂੰ ਬੱਸ ਤੋਂ ਲਾਹ ਕੇ ਉਹਨੂੰ ਅਬਿਊਜ਼ ਕੀਤਾ ਗਿਆ ਤੇ ਉਹਨੂੰ ਆਪਣੇ ਕੇਸਾਂ ਦੇ ਨਾਲ ਦਸਤਾਰ ਨਾਲ ਘੜੀਸਿਆ ਗਿਆ।
ਹੂੰ
ਸੋ ਜਦੋਂ ਅਸੀਂ ਇਹ ਇਨਸੀਡੈਂਟ ਤੋਂ ਸਾਨੂੰ ਪਤਾ ਲੱਗਾ, ਅਸੀਂ ਉੱਥੇ ਆਰਸੀਐਮਪੀ ਨੂੰ ਦੱਸਿਆ ਕਿ ਇਹ ਇੱਕ ਐਂਟੀ ਸਿੱਖ ਹੇਟ ਇਵੈਂਟ ਹੈਗਾ ਹੈ, ਵੀ ਤੁਸੀਂ ਇਹਨੂੰ ਉਸ ਦਿਨ ਤੇ ਨਿਗਾਹ ਦੇ ਨਾਲ ਦੇਖੋ ਕਿ ਇਹ ਉੱਦਾਂ ਹੀ ਕੋਈ ਆਮ ਵਾਇਲੈਂਟ ਅਟੈਕ ਨਹੀਂ ਹੈਗਾ, ਵੀ ਉਹਨੂੰ ਉਹਦੇ ਸਿੱਖ ਹੋਣ ਦੇ ਕਰਕੇ ਅਟੈਕ ਕੀਤਾ ਗਿਆ।
ਹੂੰ ਹੂੰ
ਤੇ ਉਦੋਂ ਪੁੱਛਿਆ ਕਿ ਐਂਟੀ ਸਿੱਖ ਹੇਟ ਕੀ ਹੁੰਦੀ ਹੈ। ਸੋ ਉਦੋਂ ਸਾਡੇ ਆਇਆ ਕਿ ਆਪਾਂ ਨੂੰ ਇਹ ਚੀਜ਼ ਨੂੰ ਡਿਫਾਈਨ ਕਰਨਾ ਚਾਹੀਦਾ ਆ, ਵੀ ਮੁੜ ਕੇ ਜਦੋਂ ਇਦਾਂ ਦੇ ਫਿਰ ਜਦੋਂ ਇਹ ਇਦਾਂ ਹੁੰਦਾ ਆ, ਜਦੋਂ ਇਸ ਚੀਜ਼ ਨੂੰ ਇੱਕ ਵਾਰੀ ਡਿਫਾਈਨ ਕੀਤਾ ਜਾਂਦਾ ਆ, ਫਿਰ ਇੱਦਾਂ ਦੇ ਕੋਈ ਹਾਦਸੇ ਹੁੰਦੇ ਆ, ਉਹਨੂੰ ਉਸ ਕੈਟਾਗਰੀ ਦੇ ਵਿੱਚ ਦੇਖਦੇ ਆ ਤੇ ਉਹ ਆਪਣੀਆਂ ਜਿਹੜੀ ਹੈਗੇ ਆ ਜਾਂ ਜਾਂ ਉਹ ਜਦੋਂ ਇਦਾਂ ਦਾ ਕੁਝ ਹੁੰਦਾ ਆ, ਉਹਨਾਂ ਦਾ ਜਿਹੜਾ ਰਿਸਪੌਂਸ ਹੁੰਦਾ ਆ, ਉਹ ਉਸ ਚੀਜ਼ ਨੂੰ ਦੇਖ ਕੇ, ਸੋਚ ਕੇ, ਵਿਚਾਰ ਕੇ ਕਰਦੇ।
ਜੀ ਹੂੰ ਹੂੰ ਜੀ ਹੂੰ ਜੀ ਗੁਰਪ੍ਰੀਤ, ਤੁਸੀਂ ਬਾਕੀ ਸਾਰਿਆਂ ਨੂੰ ਅਪੀਲ ਕੀ ਕਰਨਾ ਚਾਹੋਗੇ ਜਿਨ੍ਹਾਂ ਤੱਕ ਇਹ ਇਵੈਂਟ ਦੀ ਇਨਫੋਰਮੇਸ਼ਨ ਪਹੁੰਚ ਰਹੀ ਹੈ?
ਸਾਡੀ ਇਹੀ ਅਪੀਲ ਆ ਕਿ ਤੁਸੀਂ ਸਾਡੀ ਸਰਵੇ ਕਰੋ। ਜਿੱਦਾਂ ਕਿ ਮੈਂ ਦੱਸਿਆ, ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਦੋਨਾਂ 'ਚ ਕਰ ਸਕਦੇ ਆ।
ਹੂੰ ਹੂੰ
ਸਿਰਫ ਦਸ ਮਿੰਟ ਲੱਗਦੇ ਆ ਉਸ ਚੀਜ਼ ਨੂੰ ਕਰਨ ਨੂੰ। ਤੁਸੀਂ ਸਾਡੀ ਸੋਸ਼ਲ ਮੀਡੀਆ ਤੇ, ਸਾਡੀ ਵੈਬਸਾਈਟ ਤੇ ਵੀ W W W dot world dot org, ਉੱਥੇ ਉਹ ਸਰਵੇ ਦੇਖ ਸਕਦੇ ਆ। ਜੇ ਤੁਹਾਡੇ ਕੋਲ ਟਾਈਮ ਹੈਗਾ, ਤੁਸੀਂ ਜ਼ਰੂਰ ਆਪਣਾ ਟਾਈਮ ਕੱਢ ਕੇ ਫੈਬਰੂਅਰੀ ਸੈਕਿੰਡ ਨੂੰ ਸਾਡੇ ਜਿਹੜਾ ਟਾਊਨ ਹਾਲ ਸਰੀ ਦੇ ਵਿੱਚ ਹੋਣ ਜਾ ਰਿਹਾ ਹੈ, ਸਰੀ ਸਿਟੀ, ਦੋ ਤੋਂ ਛੇ ਤੱਕ, ਤੁਸੀਂ ਉੱਥੇ ਆਓ।
ਹੂੰ ਹੂੰ
ਆਪਾਂ ਨੂੰ ਸੋਚਣਾ ਚਾਹੀਦਾ ਕਿ ਸਾਨੂੰ ਇਹ ਸਟੋਰੀਆਂ ਦੱਸ ਕੇ ਕੁਛ ਪ੍ਰਾਪਤ ਨਹੀਂ ਹੋਊਗਾ।
ਜੀ
ਜੇ ਆਪਾਂ ਦੱਸੂਗੇ ਫੇਰ ਚੇਂਜ ਆ ਸਕਦੀ ਆ ਤੇ ਆਪਾਂ ਇਹ ਇਨਸ਼ੋਰ ਕਰ ਸਕਦੇ ਹਾਂ ਵੀ ਅਗਾਂਹ ਜਿਹੜੀਆਂ ਆਪਣੀ ਜਨਰੇਸ਼ਨਸ ਹੈਗੀਆਂ ਆ, ਉਹਨਾਂ ਨੂੰ ਉਹ ਸੇਮ ਮੁਸੀਬਤਾਂ ਦਾ ਸਾਹਮਣਾ ਨਹੀਂ ਕਰਨਾ ਪਊਗਾ ਜਿਹੜੇ ਆਪਣੇ ਵਿੱਚ ਸਾਹਮਣਾ ਕਰਕੇ ਗਏ ਆ।
ਹੂੰ
ਸੋ ਆਪਣਾ ਟਾਈਮ ਕੱਢ ਕੇ ਜ਼ਰੂਰ ਆਓ।
ਜੀ Gurpreet, thank you so much ਨਾਲ ਜੁੜਨ ਦੇ ਲਈ, ਇਹ ਜਾਣਕਾਰੀ ਸਾਂਝੀ ਕਰਨ ਦੇ ਲਈ।
Thank you so much for having me.
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਅ, ਤੁਹਾਨੂੰ ਯਾਦ ਹੋਣਾ ਪਿੱਛੇ ਜਿਹੇ ਅ, ਜਿਹੜੀ ਅਲਬਰਟਾ ਸਰਕਾਰ ਆ, ਉਹਨਾਂ ਨੇ ਅ, ਇਹ ਕਿਹਾ ਸੀਗਾ ਵੀ ਜਦੋਂ ਪ੍ਰੋਵਿੰਸ ਆਈ ਮੀਨ ਮਿਊਨਿਸਪਲ ਇਲੈਕਸ਼ਨਸ ਹੋਣੀਆਂ, ਅ, ਉਹਦੇ ਵਿੱਚ ਤੁ- ਜਿਹੜੀਆਂ ਪਾਰਟੀਆਂ ਹੈਗੀਆਂ ਉਹ ਬਣਾ ਕੇ ਕੈਂਡੀਡੇਟ ਖੜ੍ਹੇ ਕੀਤੇ ਜਾ ਸਕਦੇ ਆ। ਹਾਲਾਂਕਿ ਉਸ ਗੱਲ ਦਾ ਵਿਰੋਧ ਜਿਹੜਾ ਸੀਗਾ ਜੀ ਸਾਰਿਆਂ ਪਾਸਿਆਂ ਤੋਂ ਹੋਇਆ ਸੀਗਾ। ਉਹਨਾਂ ਨੇ ਸਰਵੇ ਕੀਤਾ ਸੀ, ਲੋਕਾਂ ਨੇ ਵੀ ਉਸ ਗੱਲ ਦਾ ਵਿਰੋਧ ਕੀਤਾ ਤੇ ਜਿੰਨੇ ਵੀ ਟਾਊਨ ਤੇ ਸ਼ਹਿਰ ਸੀਗੇ ਉਹਨਾਂ ਨੇ ਵੀ ਕੋਈ ਸੱਤਰ ਪਰਸੈਂਟ ਦੇ ਕਰੀਬ ਲੋਕਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਸੀ। ਉਹ ਕਹਿੰਦੇ ਵੀ ਜੇ ਇਸ ਤਰ੍ਹਾਂ ਪਾਰਟੀਬਾਜ਼ੀ ਹੋਣ ਲੱਗ ਪਈ ਮਿਊਨਿਸਪੈਲਿਟੀਜ਼ ਦੇ ਵਿੱਚ ਵੀ ਉਹ ਕੋਈ ਬਾਹਲੀ ਵਧੀਆ ਗੱਲ ਨਹੀਂ ਹੋਣੀ। ਪਰ ਅ, ਸਰਕਾਰ ਨੇ ਪਾਸ ਕਰ ਦਿੱਤਾ ਉਹ, ਤੇ ਹੁਣ ਐਡਮਿੰਟਨ ਸ਼ਹਿਰ ਵਿੱਚ ਪਹਿਲੀ ਅ, ਜਿਹੜੀ ਇੱਕ ਪਾਰਟੀ ਹੈ ਜੀ ਜਿਹੜੀ ਅਪਰੂਵ ਕੀਤੀ ਗਈ ਆ ਐਡਮਿੰਟਨ ਇਲੈਕਸ਼ਨਸ ਵੱਲੋਂ, ਉਹਦਾ ਨਾਂ ਹੈਗਾ ਪੇਸ, ਪੇਸ ਦਾ ਮਤਲਬ ਹੈ ਜੀ Principled Accountable Coalition for Edmonton, ਔਰ ਇਹ ਪਹਿਲੀ ਮਿਊਨਿਸਪਲ ਪੋਲੀਟੀਕਲ ਪਾਰਟੀ ਬਣ ਗਈ ਆ ਜਿਹੜੀ ਆਉਂਦੀਆਂ ਚੋਣਾਂ ਦੇ ਵਿੱਚ ਇਲੈਕਸ਼ਨ ਲੜੇਗੀ। ਉਹ ਕਹਿੰਦੇ ਵੀ ਜਿਹੜਾ ਸਾਡਾ ਗੋਲ ਆ ਇਸ ਪਾਰਟੀ ਦਾ, ਉਹ ਸਿਰਫ ਇਹੀ ਆ, ਕਾਮਨ ਸੈਂਸ ਗੱਲਬਾਤ ਕਰਨੀ, ਪ੍ਰੈਕਟੀਕਲ ਤੇ ਫਿਸਕਲੀ ਪ੍ਰੂਡੈਂਟ, ਯਾਨੀ ਪੈਸੇ ਧੇਲਾ ਜਿਹੜਾ ਆ ਉਹ ਵੇਸਟ ਨਹੀਂ ਕਰਨਾ, ਉਹ ਸਾਡਾ ਕਹਿੰਦੇ ਵੀ ਮੇਨ ਫੋਕਸ ਰਵੇਗਾ। ਉਹ ਕਹਿੰਦੇ ਅਸੀਂ ਬਾਰਾਂ ਸੌ ਸਤਵੰਜਾ ਸਿਗਨੇਚਰ ਵਾਲੀ ਜਿਹੜੇ ਜੀ ਇਹਨਾਂ ਨੂੰ ਫਾਈਲ ਜਿਹੜੀ ਆ ਸੌਂਪੀ ਸੀਗੀ ਇਲੈਕਸ਼ਨ ਐਡਮਿੰਟਨ ਵਾਲਿਆਂ ਨੂੰ, ਤੇ ਉਹਨਾਂ ਨੇ ਦਸੰਬਰ ਦਸੰਬਰ ਉੱਨੀ ਨੂੰ ਇਹ ਦਿੱਤੇ ਸੀਗੇ ਜੀ, ਤੇ ਉਹ ਕਹਿੰਦੇ ਵੀ ਸਾਨੂੰ ਹੁਣ ਇਹ ਕੱਲ੍ਹ ਯਾਨੀ ਕਿ ਉਹ ਮਿਲ ਗਈ ਆ ਅਪਰੂਵਲ ਜਿਹੜੀ ਉਹਨਾਂ ਨੇ ਦੇ ਦਿੱਤੀ ਆ। ਤੇ ਉਹ ਕਹਿੰਦੇ ਵੀ ਬੜਾ ਲੰਬਾ ਚੌੜਾ ਪ੍ਰੋਸੈਸ ਸੀਗਾ, ਪਰ ਚਲੋ ਸਾਡੇ ਲਈ ਉਹ ਕਹਿੰਦੇ ਠੀਕ ਰਿਹਾ। ਹੁਣ ਹੋਰ ਹਜੇ ਕੋਈ ਵੀ ਪਾਰਟੀ ਜਿਹੜੀ ਆ ਉਹ ਨਹੀਂ ਬਣਾਈ ਗਈ। ਇੱਕ ਐਡਮਿੰਟਨ ਸ਼ਹਿਰ ਦੇ ਕਾਉਂਸਲਰ ਨੇ ਟਿਮ ਕਾਰਟਨਰ ਹੋਰੀ, ਉਹ ਵੀ ਉਹ ਵੈਸੇ ਮੇਅਰ ਦੇ ਉਮੀਦਵਾਰ ਵੀ ਆ, ਉਹ ਵੀ ਕਹਿੰਦੇ ਵੀ ਮੈਂ ਵੀ ਇੱਕ ਪਾਰਟੀ ਜਿਹੜੀ ਆ ਆਪਣੀ ਉਹ ਬਣਾਉਣੀ ਆ ਤਾਂ ਕਿ ਜਿਹੜੀਆਂ ਇਹ ਇਲੈਕਸ਼ਨਾਂ ਉਹਦੇ ਵਿੱਚ ਉਹ ਰਨ ਕਰ ਸਕਣ। ਇਹ ਜਿਹੜੀ ਪਾਰਟੀ ਆ ਪੇਸ, ਇਹਦੇ 'ਚ ਉਹਨਾਂ ਨੇ ਆਪਣੇ ਕੈਂਡੀਡੇਟ ਆਲਰੇਡੀ ਦੱਸੇ ਆ ਜੀ, ਉਹਨਾਂ ਦੀ ਵੈਬਸਾਈਟ ਆ ਉਹਦੇ 'ਤੇ ਉਹਨਾਂ ਦੱਸਿਆ। ਇੱਕ ਤਾਂ ਹੈ ਫੇਮੈਸਟਰ, ਕ੍ਰਿਸਟੀਨ ਹੇਨਜ਼, ਡੇਵਿਡ ਸਟਾਰਕੋ, ਡੋਨਲਡ ਗ੍ਰਿੰਬਲ ਤੇ ਡੱਗ ਮੇਨ। ਇਹ ਡੱਗ ਮੇਨ ਹੋਰੀ ਅੱਗੇ ਬ੍ਰੌਡਕਾਸਟਰ ਵੀ ਰਹੇ, ਇੱਥੇ ਰੇਡੀਓ ਪ੍ਰੋਗਰਾਮ ਵੀ ਕਰਿਆ ਕਰਦੇ ਸੀ, ਟੈਲੀਵਿਜ਼ਨ ਦਾ ਪ੍ਰੋਗਰਾਮ ਵੀ ਕਰਦੇ ਸੀਗੇ, ਔਰ ਕੰਜ਼ਰਵੇਟਿਵ ਪਾਰਟੀ ਵੇਲੇ ਇਹ ਇੱਥੇ ਐਮ ਐਲ ਏ ਵੀ ਰਹੇ ਨੇ ਔਰ ਮਿਨਿਸਟਰ ਵੀ ਰਹੇ ਸੀਗੇ ਕਲਚਰ ਡਿਪਾਰਟਮੈਂਟ ਦੇ। ਔਰ ਇਹ ਜਦੋਂ ਕਲਚਰ ਡਿਪਾਰਟਮੈਂਟ ਦੇ ਮਿਨਿਸਟਰ ਹੋਇਆ ਕਰਦੇ ਸੀ, ਇਹਨਾਂ ਨੇ ਉਹ ਕਲਚਰ ਡਿਪਾਰਟਮੈਂਟ ਦਾ ਭੋਗ ਵੀ ਆ ਇਹੀ ਪਾ ਗਏ ਸੀਗੇ ਡੱਗ ਮੇਨ ਹੋਰੀ, ਇਹ ਉਹ ਸ਼ਖਸ ਨੇ ਜੀ। ਸੋ ਉਹਨਾਂ ਜਿਹੜੀ ਨਾ ਹੁਣ ਇਹਨਾਂ ਨੂੰ ਪੁੱਛਿਆ ਗਿਆ ਵੀ ਤੁਹਾਡੇ ਕੋਲ ਇਹੋ ਜਿਹਾ ਕਿਹੜਾ ਮੰਤਰ ਹੈਗਾ ਜਿਹਦਾ ਕਰਕੇ ਤੁਸੀਂ ਮਤਲਬ ਇਹ ਇਲੈਕਸ਼ਨ ਲੜਨ ਜਾ ਰਹੇ ਆ, ਤੇ ਉਹ ਫੈਮੈਸਟਰ ਨੇ ਇਹ ਗੱਲ ਦੱਸੀ ਆ। ਉਹ ਕਹਿੰਦੀ ਵੀ ਦੇਖੋ ਜਿਹੜਾ ਨਾ ਲੋਕੀ ਬਹੁਤ ਫਰਸਟ੍ਰੇਟ ਹੋਏ ਆ, ਗੁੱਸੇ 'ਚ ਨੇ ਲੋਕ। ਉਹ ਖਾਸ ਕਰਕੇ ਉਹਨਾਂ ਇੱਕ ਐਗਜ਼ਾਮਪਲ ਦਿੱਤੀ, ਉਹ ਕਹਿੰਦੇ ਵੀ ਆਪਣੇ ਸ਼ਹਿਰ ਦੇ ਵਿੱਚ, ਕਹਿੰਦੀ ਮੈਂ ਇੱਕ ਵਾਰੀ ਇੱਕ ਜ਼ੋਨਿੰਗ ਮੀਟਿੰਗ ਹੋ ਰਹੀ ਸੀ ਜਿਹਦੇ ਵਿੱਚ ਜਾ ਕੇ ਮੈਂ ਗੱਲਬਾਤ ਕੀਤੀ ਸੀਗੀ, ਉਹਦੇ 'ਚ ਆਉਂਦੇ ਇੱਕ ਇਹਨਾਂ ਨੇ ਡੈਂਸੀਫਿਕੇਸ਼ਨ ਦੀ ਗੱਲ ਕੀਤੀ ਸੀ ਔਰ ਦੂਸਰਾ ਬਾਈਕ ਲੇਨਸ ਦੀ। ਉਹ ਕਹਿੰਦੀ ਵੀ ਇਹ ਸਾਡਾ ਜਿਹੜਾ ਸ਼ਹਿਰ ਆ ਐਡਮਿੰਟਨ, ਇਹ ਵਿੰਟਰ ਸਿਟੀ ਆ, ਇੱਥੇ ਬਹੁਤੇ ਲੋਕ ਬਾਈਸਾਈਕਲ ਜਿਹੜੇ ਆ ਉਹ ਨਹੀਂ ਚਲਾਉਂਦੇ, ਖਾਸ ਕਰਕੇ ਸਿਆਲਾਂ ਦੇ ਵਿੱਚ ਤਾਂ ਬਿਲਕੁਲ ਬਹੁਤ ਘੱਟ ਆ। ਤੇ ਉਹ ਕਹਿੰਦੀ ਵੀ ਉਹਦੇ 'ਤੇ ਸੌ ਮਿਲੀਅਨ ਡਾਲਰ ਖਰਚ ਕਰ ਦੇਣਾ ਉਹ ਕੋਈ ਬਾਹਲੀ ਵਧੀਆ ਗੱਲ ਨਹੀਂ। ਸੋ ਇਹਨਾਂ ਗੱਲਾਂ ਨੂੰ ਲੈ ਕੇ ਲੋਕਾਂ ਦੇ ਮਨਾਂ ਵਿੱਚ ਗੁੱਸਾ ਆ, ਤੇ ਉਸੇ ਗੁੱਸੇ ਨੂੰ ਇਹ ਟੈਪ ਕਰਦੇ ਹੋਏ ਜੀ ਜਿਹੜੀ ਇਹਨਾਂ ਨੇ ਪਾਰਟੀ ਬਣਾਈ ਆ ਤੇ ਹੁਣ ਇਲੈਕਸ਼ਨ ਲੜਨ ਜਾ ਰਹੇ ਨੇ। ਤੇ ਦੇਖੋ ਲੋਕਾਂ ਦਾ ਹੁੰਗਾਰਾ ਕਿਸ ਤਰ੍ਹਾਂ ਦਾ ਰਹਿੰਦਾ। Channel punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।